ਮੈਂ ਅਮੋਲਕਜੀਤ ਸਿੰਘ, ਸਰਪੰਚ sarhali kalan ਜੀ।
ਇਹ ਕੀ ਮਸਲਾ ਤੁਹਾਡੇ ਇੱਥੋਂ ਦਾ ਜਿਹੜੇ ਗੋਲੀ ਚੱਲਣ ਦੀ ਵਾਰਦਾਤ ਹੋਈ ਹੈ ਜੀ ਕੋਈ ਡੇਰੇ ਡੇਰੇ ਦੇ ਵਿੱਚ?
ਇਹ ਜਿਵੇਂ ਬਾਬਾ ਜੀ ਨੇ ਦੱਸਿਆ ਕਿ ਪਰਸੋਂ ਰਾਤ ਬਾਬਾ ਜੀ ਨੂੰ ਮਾਰਨ ਦੀ ਨੀਅਤ ਨਾਲ ਹਮਲਾ ਕੀਤਾ ਗਿਆ ਜੀ। ਇੱਕ ਨਹੀਂ, ਦੋ ਨਹੀਂ, ਤਿੰਨ ਵਾਰ ਹਮਲਾ ਕੀਤਾ ਗਿਆ ਜੀ। ਉਹ ਤੇ ਲਾ ਲਓ ਇਹਨਾਂ ਦੀ ਕਿਸਮਤ ਚੰਗੀ, ਬਚਾਅ ਹੋ ਗਿਆ, ਪਰ ਉਹ- ਉਹਨਾਂ ਮਾਰਨ ਦੀ ਨੀਅਤ ਨਾਲ ਜੋ ਵੀ ਕੀਤਾ, ਮਾਰਨ ਦੀ ਨੀਅਤ ਨਾਲ ਕੀਤਾ ਜੀ।
ਕਿੰਨੇ ਕੁ ਫਾਇਰ ਫੂਰ ਕੀਤੇ ਉਹਨਾਂ ਨੂੰ, ਕਿੰਨੇ ਕੁ ਬੰਦੇ ਸੀ?
ਲਗਭਗ ਦਸ ਪੰਦਰਾਂ ਬੰਦੇ ਜੀ ਤੇ ਤਿੰਨ ਚਾਰ ਫਾਇਰ ਕੀਤੇ ਜੀ।
ਇਹ ਬੰਦੇ ਬੰਦੇ ਡੇਰੇ ਵਿੱਚ ਦਾਖਲ ਵੀ ਹੋਏ ਆ?
ਹਾਂਜੀ, ਇੱਕ ਇੱਕ ਜਿਹੜੀ ਮੇਨ ਗੇਟ, ਮੇਨ ਸੜਕ ਆ, ਉੱਥੋਂ ਐਂਟਰ ਕੀਤੇ ਜੀ, ਮੇਨ ਕੰਧ ਜਿਹੜੀ। ਹਾਂਜੀ।
ਤੇ ਇਹਨਾਂ ਡੇਰੇ ਦੀ ਰੱਖਿਆ ਵੱਲੋਂ ਕੋਈ ਆਪਣਾ ਬਚਾਅ ਕੀਤਾ ਗਿਆ?
ਇਹਨਾਂ ਕੀਤਾ, ਪਰ ਲੜੋ ਦੱਸਣ ਮੁਤਾਬਕ ਨਹੀਂ ਗੋਲੀ ਚੱਲੀ ਇਹਨਾਂ ਕੋਲੋਂ। ਹਾਂਜੀ, ਤੇ ਉਹਨਾਂ ਸਿੱਧੀਆਂ ਇਹਨਾਂ ਨੂੰ ਗੋਲੀਆਂ ਸਿੱਧੀਆਂ ਮਾਰੀਆਂ ਜੀ।
ਹੁਣ ਸਾਰੇ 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 ਪਿੰਡਾਂ ਦੇ ਜਿਹੜੇ ਮੋਹਤਬਾਰ ਇਕੱਠੇ ਹੋਏ ਆ, ਕੀ ਹੁਣ ਮੰਗ ਕਰਨਗੇ police ਪ੍ਰਸ਼ਾਸਨ ਕੋਲ ਜਾਂ ਸਰਕਾਰ ਕੋਲ?
ਮਾਰਦੇ। ਅਸੀਂ ਤੇ ਇਹੋ ਮੰਗ ਕਰਦੇ ਹਾਂ ਕਿ ਬਾਬਾ ਜੀ ਨੂੰ ਛੇਤੀ ਛੇਤੀ ਇਨਸਾਫ ਦਿਵਾਇਆ ਜਾਵੇ, ਜੋ ਵੀ ਦੋਸ਼ੀ ਆ ਉਹਨਾਂ ਨੂੰ ਛੇਤੀ ਛੇਤੀ ਫੜਿਆ ਜਾਵੇ। ਅਸੀਂ ਉਹ ਮੰਗ ਕਰਦੇ ਹਾਂ ਜੀ ਇਹ ਸਰਕਾਰ ਕੋਲੋਂ। ਧੰਨਵਾਦ।
ਕੀ ਲੱਗਦਾ ਕਿ ਵੀ ਖਤਰਾ ਇਹਨਾਂ ਨੂੰ?
ਇਹਨਾਂ ਨੂੰ ਜੇ ਜਿਹੜੇ ਹਿਸਾਬ ਨਾਲ ਹਮਲਾ ਹੋਇਆ, ਉਸ ਹਿਸਾਬ ਨਾਲ ਤੇ ਲੱਗਦਾ ਬਹੁਤ ਜ਼ਿਆਦਾ ਜਾਨ ਨੂੰ ਖਤਰਾ ਹੈ ਜੀ। ਹਾਂਜੀ।
ਹਾਂਜੀ ਬਾਬਾ ਜੀ, ਕੀ ਆਪਣਾ ਨਾਂ ਤੇ ਕੀ ਇੱਥੋਂ ਦੇ ਸਥਾਨ ਦਾ ਡੇਰੇ ਦਾ ਕੀ ਨਾਮ?
ਹਾਂ, ਡੇਰੇ ਦਾ ਨਾਂ ਹੈ ਜੀ ਡੇਰਾ ਬਾਬਾ ਭੀਮ ਨਾਥ sarhali kalan. ਇਹ ਬਾਈਏ ਦਾ ਡੇਰਾ ਜੀ, ਸੰਧੂਆਂ ਬਾਬੇ ਪੀਰਾਂ ਦਾ, ਬਾਬੇ ਭੀਮ ਨਾਥ ਦੇ ਨਾਂ ਤੇ ਡੇਰਾ ਜੀ।
ਕਿੰਨਾ ਕੁ ਪੁਰਾਣਾ ਤੇ ਕੀ ਇਤਿਹਾਸ ਹੈ ਇਸ ਡੇਰੇ ਦਾ?
ਇਹ ਦਰਸ਼ਨ ਵਾਲੇ ਦੱਸਦੇ ਆ ਸਿਆਣੇ ਬੰਦੇ ਵੀ ਬਹੁਤ ਪੁਰਾਣਾ ਡੇਰਾ, ਘੱਟੋ ਘੱਟ ਹਜ਼ਾਰ ਕੁ ਸਾਲ ਪੁਰਾਣਾ ਡੇਰਾ ਦੱਸਦੇ ਆ ਜੀ।
ਤੇ ਕੀ ਘਟਨਾ ਜਿਹੜੀ ਬੀਤੀ ਰਾਤ ਇੱਥੇ ਵਾਪਰੀ ਹੈ, ਕੀ ਹੋਇਆ?
ਇਹ ਬੀਤੀ ਰਾਤ ਦੌਰਾਨ ਰਾਤ ਨੂੰ ਇੱਕ ਵਜੇ ਬੰਦੇ ਪਏ ਆ ਜੀ, ਮਾਰਨ ਦੀ ਸਾਜ਼ਿਸ਼ ਦੇ ਨਾਲ ਉਹਨਾਂ ਨੇ ਹਮਲਾ ਕੀਤਾ ਜੋ ਇੱਕ ਵਜੇ ਰਾਤ ਨੂੰ ਬੰਦੇ ਪਏ ਆ ਬੀਤੀ ਰਾਤ ਦੌਰਾਨ, ਤੇ ਉਦੋਂ ਬਾਅਦ ਘੰਟੇ ਬਾਅਦ ਫੇਰ ਦੁਬਾਰਾ ਬੰਦੇ ਪਏ ਆ ਜੀ, ਤੇ ਫੇਰ ਉਦੋਂ ਬਾਅਦ ਤਿੰਨ ਵਾਰ ਰਾਤ ਨੂੰ ਬੰਦੇ ਪਏ ਆ ਜੀ। ਮਾਰਨ ਦੀ ਸਾਜ਼ਿਸ਼ ਨਾਲ ਹੀ ਆਏ ਸੀ ਉਹ ਸਾਡੇ।
ਮਾਰਨ ਦੀ ਸ਼ਾਹੀ ਨਾਲ ਉਹਨਾਂ ਕੋਲ ਹਥਿਆਰ ਸੀ ਕੋਈ, ਫਾਇਰ ਕੀਤਾ ਉਹਨਾਂ ਨੇ?
ਹਾਂ, ਉਹਨਾਂ ਕੋਲੇ ਹਥਿਆਰ ਸੀ ਜੀ, ਉਹਨਾਂ ਨੇ ਸਾਡੇ ਤੇ ਗੋਲੀ ਚਲਾਈ।
ਕਿੰਨੇ ਕੁ ਫਾਇਰ ਕੀਤੇ ਉਹਨਾਂ
ਉਹਨਾਂ ਨੇ ਘੱਟੋ ਘੱਟ ਤਿੰਨ ਚਾਰ ਫਾਇਰ ਕੀਤੇ।
ਨੇ? ਅੱਗੋਂ ਡੇਰੇ ਤੇ ਪ੍ਰਬੰਧਕਾਂ ਵੱਲੋਂ ਕੋਈ ਆਪਣੀ ਰੱਖਿਆ ਵਿੱਚ ਕੀਤਾ ਗਿਆ ਫਾਇਰ?
ਹਾਂਜੀ, ਅਸੀਂ ਡੇਰੇ ਦੇ ਵੱਲੋਂ ਸੇਫਟੀ ਵੱਲੋਂ ਫਾਇਰ ਕਰਨ ਦੀ ਕੋਸ਼ਿਸ਼ ਕੀਤੀ ਤੇ ਸਾਤੋਂ ਫਾਇਰ ਨਹੀਂ ਹੋਇਆ।
ਹੂੰ। ਤੇ ਮਤਲਬ ਕਿ ਕੀ ਲੱਗਦਾ ਕਿੰਨੇ ਕੁ ਬੰਦੇ ਸੀਗੇ?
ਤੇ ਬੰਦੇ ਦਸ ਪੰਦਰਾਂ ਬੰਦੇ ਸੀਗੇ ਜੀ। ਹਾਂਜੀ।
ਇਹ ਮਤਲਬ ਕਿ ਕੋਈ ਤੁਹਾਡੇ ਜਿਹੜੇ ਸੀਸੀਟੀਵੀ ਕੈਮਰੇ ਲੱਗੇ, ਉਹਦੇ ਵਿੱਚ ਕੋਈ ਇਹਨਾਂ ਦਾ ਕੋਈ ਆਇਆ ਕੋਈ ਸਾਹਮਣੇ ਕੋਈ ਚਿਹਰਾ?
ਨਹੀਂ, ਉਹਨਾਂ ਨੇ ਪਹਿਲਾਂ ਆਉਣ ਦੌਰਾਨ ਸੀਸੀਟੀਵੀ ਹੀ ਕੈਮਰੇ ਨੂੰ ਹੀ ਖਰਾਬ ਕੀਤਾ ਗਿਆ।
ਹੂੰ।
ਹਾਂਜੀ।
ਤੇ ਉਹਦੇ ਵਿੱਚ ਕੋਈ ਚਿਹਰਾ ਨਹੀਂ ਨਜ਼ਰ ਆਉਂਦਾ?
ਨਹੀਂ, ਕੋਈ ਚਿਹਰਾ ਨਹੀਂ ਨਜ਼ਰ ਆ ਰਿਹਾ।
ਕੋਈ ਗੱਡੀਆਂ?
ਸਿਰਫ ਗੱਡੀ ਨਜ਼ਰ ਆ ਰਹੀ ਹੈ, ਗੱਡੀ ਦਾ ਕਲਰ ਜਾਂ ਰੰਗ ਨਜ਼ਰ ਆ ਰਿਹਾ ਵੀ ਸੁਰਮੇ ਰੰਗੀ ਗੱਡੀ ਹੈ ਤੇ ਇੱਕ ਚਿੱਟੇ ਰੰਗ ਦੀ ਗੱਡੀ ਨਜ਼ਰ ਆ ਰਹੀ ਹੈ ਥੋੜ੍ਹੀ ਥੋੜ੍ਹੀ, ਹੋਰ ਕੁਝ ਨਹੀਂ ਨਜ਼ਰ ਆ ਰਿਹਾ।
ਕੋਈ ਡੇਰੇ ਦੇ ਵਿੱਚ ਕੋਈ ਪਹਿਲੋਂ ਧਮਕੀ ਮਿਲੀ ਹੋਵੇ ਜਾਂ ਕਿਸੇ ਨੇ ਕੋਈ ਦੁਸ਼ਮਣੀ ਦਾ ਕੋਈ ਗੱਲ ਹੋਈ ਹੋਵੇ?
ਨਾ ਜੀ, ਇਸ ਦੌਰਾਨ ਕੋਈ ਪਹਿਲਾਂ ਕੋਈ ਧਮਕੀ ਨਹੀਂ ਕੋਈ ਜਾਂ ਕੋਈ ਗੱਲਬਾਤ ਹੋਈ ਹੈ।
ਹੂੰ।
ਹਾਂਜੀ।
ਤੇ ਹੁਣ ਤੁਸੀਂ ਕੀ ਮੰਗ ਕਰਦੇ ਜੀ?
ਸਾਡੀ ਤਾਂ ਇਸੀ ਇਹੀ ਮੰਗ ਹੈ ਵੀ ਸਾਡੀ ਜਾਨ ਨੂੰ ਖਤਰਾ ਹੈ ਜੀ, ਕਦੇ ਵੀ ਸਾਡੇ ਡੇਰੇ ਨੂੰ ਨੁਕਸਾਨ ਕਰ ਸਕਦੇ, ਸਾਨੂੰ ਮਾਰ ਸਕਦੇ, ਜਾਨੋਂ ਮਾਰਨ ਦਾ ਖਤਰਾ।
ਤੁਸੀਂ police ਕੋਲੋਂ ਜਾਂ ਸਰਕਾਰ ਕੋਲੋਂ ਕੀ ਚਾਹੋਗੇ ਹੁਣ ਸ਼ਿਕਾਇਤ ਕਰਕੇ?
ਸਾਡੀ ਤਾਂ ਇਹੀ ਮੰਗ ਹੈ ਵੀ ਜੋ ਸਾਡੇ ਤੇ ਹਮਲਾ ਹੋਇਆ ਇਹਦੀ ਕੋਈ ਸ- ਮੰਗ ਹੈ, ਮਤਲਬ ਦੋਸ਼ੀ ਬੰਦੇ ਫੜੇ ਜਾਣ ਤੇ ਸਾਡੇ ਮਾਰਨ ਦੀ ਸਾਜ਼ਿਸ਼ ਨਾਲ ਆਏ ਸੀ, ਜਲਦੀ ਤੋਂ ਜਲਦੀ ਇਸ ਨੂੰ ਇਨਸਾਫ ਦਿੱਤਾ ਜਾਵੇ, ਸਾਨੂੰ ਇਨਸਾਫ ਦਵਾਇਆ ਜਾਵੇ।
ਤੇ ਹੁਣ ਜਿਹੜੇ ਕੈਮਰੇ ਆ ਉਹ ਡੇਰੇ ਵਿੱਚ ਲੱਗੇ ਆ ਜਾਂ ਹੋਰ ਲਾ- ਲਾਏ ਜਾ ਰਹੇ ਆ?
ਹਾਂਜੀ, ਕੈਮਰੇ ਲੱਗੇ ਹੋਏ ਆ ਅੰਦਰ ਤੇ ਉਹ ਜਿਹੜੇ ਬਾਹਰ ਸੀ ਉਹ ਅੱਜ ਲੱਗ- ਲਾ ਰਹੇ ਆ।
ਹਾਂਜੀ ਸਰ, ਤੁਸੀਂ ਇੱਥੇ ਡੇਰੇ ਵਿੱਚ ਆਏ ਜੇ ਮੌਕਾ ਦੇਖਣ, ਕੀ ਘਟਨਾ ਵਾਪਰੀ ਹੈ ਤੇ ਕੀ ਕਾਰਵਾਈ police ਵੱਲੋਂ ਕੀਤੀ ਜਾ ਰਹੀ ਹੈ?
ਇਹ ਸਾਨੂੰ ਥਾਣਾ ਸਰਹਾਲੀ ਵਿਖੇ ਇਤਲਾਹ ਮਿਲਣ ਤੇ ਮੈਂ ਇੱਥੇ ਆਇਆ ਮੌਕੇ ਤੇ। ਤੇ ਇਹ ਡੇਰਾ ਹੈਗਾ ਬਾਬਾ ਭੀਮ ਨਾਥ ਜੀ ਦਾ, ਸਰਹਾਲੀ ਵਿਖੇ ਡੇਰਾ ਵਾ। ਤੇ ਇੱਥੇ ਇਸ ਟਾਈਮ ਸੇਵਾ ਕਰ ਰਹੇ ਨੇ ਬਾਬਾ ਬਾਬਾ ਰੂਪਨਾਥ ਜੀ ਸੇਵਾ ਕਰ ਰਹੇ ਆ। ਤੇ ਉਹਨਾਂ ਦੱਸਿਆ ਵੀ ਰਾਤ ਨੂੰ ਕੋਈ ਅਣਪਛਾਤੇ ਬੰਦੇ ਆਏ ਆ, ਉਹਨਾਂ ਨੂੰ ਪਛਾਣ ਨਹੀਂ ਸਕੇ। ਤੇ ਰਾਤ ਹਨੇਰਾ ਹੀ, ਕੋਈ ਦੋ ਤਿੰਨ ਵਜੇ ਦਾ ਟਾਈਮ ਸੀ। ਤੇ ਜਿੰਨਾ ਆਪਣੇ ਹਥਿਆਰਾਂ ਨਾਲ ਇੱਥੇ ਇਹਨਾਂ ਵੱਲ ਨਾ ਜੋ ਰੌਲਾ ਪਿਆ ਨਾ ਬਾਹਰ ਆਣ ਕੇ ਵਿਹੜੇ 'ਚ ਡੇਰੇ ਤੇ ਵੇਖਿਆ ਤਾਂ ਨਾ ਫਾਇਰ ਕੀਤੇ ਤਿੰਨ ਚਾਰ, ਤੇ ਹਨੇਰੇ 'ਚ ਇਹਨਾਂ ਨੂੰ ਪਤਾ ਨਹੀਂ ਲੱਗਾ ਕਿਹੜੇ ਬੰਦੇ ਨਾਲ ਰੌਲਾ ਰੂਲਾ ਪਾਇਆ। ਪਿੰਡ ਦੀ ਸੰਗਤ ਆਉਣ ਲੱਗੀ ਸਰਹਾਲੀ ਦੀ, ਤੇ ਉਹ ਆਪਣੇ ਮੋਟਰਸਾਈਕਲ ਤੇ ਲਿਆਂਦੀ ਕਾਰ ਤੇ ਉਹ ਮੌਕਾ ਤੋਂ ਭੱਜ ਗਏ। ਉਹਦੀ ਪੜਤਾਲ ਕੀਤੀ ਜਾ ਰਹੀ ਆ ਡੂੰਘਾਈ ਨਾਲ ਸਾਰੀ, ਤੇ ਦੋਸ਼ੀਆਂ ਬਾਰੇ ਪਤਾ ਲਾਇਆ ਜਾ ਰਿਹਾ। ਜਿਹੜੀ ਪੂਰੀ ਇਨਵੈਸਟੀਗੇਸ਼ਨ ਕਰਕੇ ਤੇ ਆਪਣੀ ਪੜਤਾਲ ਕਰਕੇ ਇਹਨਾਂ ਬਣਦੀ ਕਾ- ਕਾਨੂੰਨੀ ਕਾਰਵਾਈ ਕੀਤੀ ਜਾਊਗੀ ਤੇ ਦੋਸ਼ੀਆਂ ਦਾ ਜਲਦੀ ਤੋਂ ਜਲਦੀ ਭਾਲ ਕਰਕੇ ਤੇ ਗ੍ਰਿਫਤਾਰ ਕਰਕੇ ਉਹਨਾਂ ਨੂੰ ਕਾਨੂੰਨ ਅਨੁਸਾਰ ਸਜ਼ਾ ਦਵਾਈ ਜਾਵੇਗੀ।
ਕੋਈ ਆਸੇ ਪਾਸੇ ਦੇ ਕੋਈ ਆਸੇ ਪਾਸੇ ਦੇ ਕੈਮਰੇ ਵੀ ਖੰਗਾਲੇ ਜਾਣਗੇ?
ਕੈਮਰਾ ਖਰਾਬ ਹੋ ਗਿਆ ਕਹਿੰਦੇ ਉਹ ਪਹਿਲਾਂ ਹੀ ਉਹਨਾਂ ਆਸੇ ਪਾਸੇ ਆਓ, ਕੈਮਰੇ ਚੈੱਕ ਕਰਦੇ ਹੁਣ ਚ- ਚੱਲੇ ਅਸੀਂ।
ਨਹੀਂ ਨਹੀਂ ਨਹੀਂ, ਕੋਈ ਹੋਰ ਆਸੇ ਪਾਸੇ ਜਿਹੜੇ ਲੱਗੇ?